kejriwal ਚੰਗਾ ਬੰਦਾ ਹੈ ਤੇ ਇਸ ਨੂੰ ਮੁੱਖ ਮੰਤਰੀ punjab ਦਾ ਬਣਾ ਦਿਓ। ਇਹ ਗੱਲ ਆਖੀ ਜਾ ਰਹੀ ਹੈ ਕਿਉਂਕਿ punjab ਦੇ ਮੁੱਖ ਮੰਤਰੀ Bhagwantmann ਨੂੰ ਕੁਰਸੀਓਂ ਲਾਹੁਣ ਦੀਆਂ ਗੱਲਾਂ ਚੱਲ ਪਈਆਂ ਨੇ। ਇਹ ਗੱਲਾਂ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਫੈਲਾਈਆਂ ਜਾ ਰਹੀਆਂ। ਉਹਨਾਂ ਦਾ ਕਹਿਣਾ ਹੈ ਕਿ punjab ਦੇ ਮੁੱਖ ਮੰਤਰੀ ਨੂੰ ਬਦਲ ਕੇ ਦਿੱਲੀਓਂ kejriwal ਹੁਣ punjab ਜਾਣਗੇ ਅਤੇ ਨਵੇਂ ਮੁੱਖ ਮੰਤਰੀ punjab ਦੇ ਬਣ ਜਾਣਗੇ, ਕਿਉਂਕਿ punjab ਦੇ ਮੁੱਖ ਮੰਤਰੀ Bhagwantmann ਨੇ ਦਿੱਲੀ ਦੀਆਂ ਜਿਹੜੀਆਂ ਸੀਟਾਂ ਤੇ ਪ੍ਰਚਾਰ ਕੀਤਾ, ਸਭ ਤੇ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ ਤੇ ਇਸ ਦਾ ਠੀਕਰਾ ਹੁਣ ਮੁੱਖ ਮੰਤਰੀ punjab Bhagwantmann ਦੇ ਸਿਰ ਤੇ ਭੰਨਿਆ ਜਾਣਾ ਹੈ। ਇਸ ਦੇ ਕਰਕੇ kejriwal ਦੇ ਵੱਲੋਂ ਸਾਰੇ punjab ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੁੱਖ ਮੰਤਰੀ ਨੂੰ ਦਿੱਲੀ ਵਿੱਚ ਸੱਦਿਆ ਗਿਆ ਤੇ ਕਪੂਰਥਲਾ ਹਾਊਸ ਦੇ ਵਿੱਚ ਕੱਲ੍ਹ ਸਵੇਰੇ ਮੀਟਿੰਗ ਹੋਣ ਜਾ ਰਹੀ ਹੈ। ਤਾਂ ਮਨਜਿੰਦਰ ਸਿੰਘ ਸਿਰਸਾ ਇੱਕ ਵੀਡੀਓ ਜਾਰੀ ਕਰਦੇ ਆ, ਜਿਸ ਦੇ ਵਿੱਚ ਇਹ ਸਾਰੀਆਂ ਗੱਲਾਂ ਸਿਰਸਾ ਦੇ ਵੱਲੋਂ ਕਹੀਆਂ ਜਾਂਦੀਆਂ ਕਿ punjab ਦੇ ਮੁੱਖ ਮੰਤਰੀ Bhagwantmann ਤੇ ਆਮ ਆਦਮੀ ਪਾਰਟੀ punjab ਦੇ ਵਿਧਾਇਕਾਂ ਦੇ ਉੱਤੇ ਇਸ ਗੱਲ ਦਾ ਠੀਕਰਾ ਭੰਨਿਆ ਜਾਵੇਗਾ ਕਿ ਜੋ ਹਾਰ ਹੋਈ ਹੈ ਇਹਨਾਂ ਕਰਕੇ ਹੋਈ ਹੈ ਅਤੇ ਹੁਣ kejriwal ਹੀ punjab ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਚਾ ਸਕਦਾ ਹੈ। ਦਿੱਲੀ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਇਹਨਾਂ ਕਰਕੇ ਹਾਰ ਗਈ ਹੈ। ਤਾਂ punjab ਦੇ ਮੁੱਖ ਮੰਤਰੀ ਬਣਾਉਣ ਨੂੰ ਲੈ ਕੇ ਇਹ ਗੱਲ ਸਿਰਸਾ ਦੇ ਵੱਲੋਂ ਦਾਅਵਾ ਕਰਕੇ ਆਖੀ ਗਈ ਹੈ ਕਿ kejriwal ਨੂੰ punjab ਦਾ ਮੁੱਖ ਮੰਤਰੀ ਬਣਾ ਦਿੱਤਾ ਜਾਵੇਗਾ ਅਤੇ Bhagwantmann ਨੂੰ ਸਾਈਡਲਾਈਨ ਕਰਨ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤਾਂ ਇਸ ਗੱਲ ਨੂੰ ਹਵਾ ਵਿਰੋਧੀ ਪਾਰਟੀਆਂ ਵੀ ਦੇ ਰਹੀਆਂ, ਭਾਵੇਂ congress ਹੋਵੇ ਜਾਂ ਫਿਰ akalidal ਹੋਵੇ। congress ਪਾਰਟੀ ਦੇ ਆਗੂ ਅਤੇ ਸੀਨੀਅਰ ਲੀਡਰ partapsinghbajwa ਹੋਣ ਜਾਂ ਫਿਰ ਸੁਖਵਿੰਦਰ ਸਿੰਘ ਕੋਟਲੀ ਵਰਗੇ ਲੀਡਰ ਹੋਣ ਜੋ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਨੇ ਵੀ ਇਹੀ ਗੱਲ ਦਾ ਦਾਅਵਾ ਕੀਤਾ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਮੁੱਖ ਮੰਤਰੀ ਬਣਨ ਦੀ ਤਿਆਰੀ ਕਰ ਚੁੱਕੀ ਹੈ ਤੇ kejriwal ਨੂੰ punjab ਦਾ ਮੁੱਖ ਮੰਤਰੀ ਬਣਾਉਣ ਦੀ ਚਾਰਾਜੋਈ ਸ਼ੁਰੂ ਕਰ ਦਿੱਤੀ ਗਈ ਹੈ ਤੇ Bhagwantmann ਨੂੰ ਪਾਸੇ ਕਰਨ ਦਾ ਸਾਰਾ ਪਲਾਨ ਬਣਾਇਆ ਜਾ ਚੁੱਕਿਆ ਹੈ। ਪਰ ਕੀ ਇਹਨਾਂ ਗੱਲਾਂ ਦੇ ਵਿੱਚ ਇੰਨਾ ਦਮ ਹੈ ਕਿ ਮੁੱਖ ਮੰਤਰੀ punjab Bhagwantmann ਨੂੰ ਪਾਸੇ ਕਰਕੇ kejriwal ਨੂੰ punjab ਦੇ ਵਿਧਾਇਕ ਸਵੀਕਾਰ ਕਰਨਗੇ? ਇਸ ਗੱਲ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। punjab ਦੇ ਮੁੱਖ ਮੰਤਰੀ Bhagwantmann ਨੂੰ ਪਾਸੇ ਹਟਾਉਣਾ ਕੀ ਇੰਨਾ ਸੌਖਾ ਹੈ? ਜਦੋਂ kejriwal ਖੁਦ ਆਪਣੀ ਸੀਟ ਨਹੀਂ ਬਚਾ ਸਕਿਆ, ਕੀ punjab ਦਾ ਮੁੱਖ ਮੰਤਰੀ Bhagwantmann ਇੰਨੀ ਸੌਖੇ ਤਰੀਕੇ ਨਾਲ ਆਪਣੀ ਕੁਰਸੀ ਛੱਡ ਦੇਵੇਗਾ ਕਿ ਇੱਕ ਮੁੱਖ ਮੰਤਰੀ ਜੋ ਚੁਣਿਆ ਹੋਇਆ ਲੋਕਾਂ ਦਾ, ਜਿਸ ਦੇ ਸਿਰ ਤੇ ਆਮ ਆਦਮੀ ਪਾਰਟੀ ਨੇ punjab ਦੇ ਵਿੱਚ ਸਰਕਾਰ ਬਣਾਈ ਹੋਵੇ, ਉਸ ਨੂੰ ਇੱਕ ਹਾਰਿਆ ਹੋਇਆ ਦਿੱਲੀ ਦਾ ਵਿਧਾਇਕ ਵੀ ਨਾ ਰਿਹਾ ਹੋਵੇ, kejriwal punjab ਦੇ ਮੁੱਖ ਮੰਤਰੀ Bhagwantmann ਨੂੰ ਪਾਸੇ ਹਟਾਉਣ ਦਾ ਦਮ ਰੱਖਣਗੇ? ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਕਿ punjab ਦੇ ਵਿੱਚ ਇਸ ਤਰੀਕੇ ਨਾਲ ਵੱਡਾ ਫੇਰਬਦਲ punjab ਦੇ ਵਿੱਚ ਆਮ ਆਦਮੀ ਪਾਰਟੀ ਕਰ ਸਕਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਮੀਟਿੰਗ ਕੀਤੀ ਜਾ ਰਹੀ ਹੈ ਉਹ ਆਪਣੇ ਵਿਧਾਇਕਾਂ ਨੂੰ ਇਕਜੁੱਟ ਰੱਖਣ ਅਤੇ punjab ਦੇ ਵਿੱਚ ਕਿਸ ਤਰੀਕੇ ਨਾਲ punjab ਦੀ ਕਾਇਆ ਕਲਪ 2 ਸਾਲ ਦੇ ਵਿੱਚ ਕਰਨੀ ਹੈ ਜੋ ਦਿੱਲੀ ਦੇ ਵਿੱਚ ਨਹੀਂ ਹੋ ਸਕੀ, punjab ਦੇ ਵਿੱਚ ਉਸ ਨੂੰ ਕਿਵੇਂ ਮਾਡਲ ਬਣਾ ਕੇ ਦੇਸ਼ ਦੇ ਵਿੱਚ ਫੈਲਾਉਣਾ ਹੈ, ਇਹਨਾਂ ਗੱਲਾਂ ਤੇ ਚਰਚਾ ਹੋਵੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਮੀਟਿੰਗ ਕੀਤੀ ਜਾ ਰਹੀ ਹੈ, ਉਹ ਪਾਰਟੀ ਦੀ ਹਾਰ ਦੇ ਉੱਤੇ ਮੰਥਨ ਨੂੰ ਲੈ ਕੇ ਕੀਤੀ ਜਾ ਰਹੀ ਹੈ, ਨਾ ਕਿ ਮੁੱਖ ਮੰਤਰੀ ਬਦਲਣ ਨੂੰ ਲੈ ਕੇ। ਤਾਂ ਵਿਰੋਧੀ ਪਾਰਟੀਆਂ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਜਾਣਬੁੱਝ ਕੇ ਅਜਿਹੀਆਂ ਅਫਵਾਹਾਂ ਫੈਲਾ ਰਹੀ ਹੈ ਅਤੇ ਮਨਜਿੰਦਰ ਸਿੰਘ ਸਿਰਸਾ ਜਿਵੇਂ ਮੁੱਖ ਮੰਤਰੀ Bhagwantmann ਨੂੰ ਸੁਚੇਤ ਰਹਿਣ ਦੀ ਸਲਾਹ ਦੇ ਰਹੇ ਨੇ, ਉਸ ਤੋਂ ਤਾਂ ਇੰਜ ਲੱਗਦਾ ਕਿ ਭਾਜਪਾ ਨੂੰ punjab ਦੇ ਮੁੱਖ ਮੰਤਰੀ Bhagwantmann ਦੀ ਕੁਝ ਜ਼ਿਆਦਾ ਹੀ ਫਿਕਰ ਇਸ ਵੇਲੇ ਦਿਖ ਰਹੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਤੋਂ Bhagwantmann ਨੂੰ ਕਿਤੇ kejriwal ਨਾ ਹਟਾ ਦੇਣ। ਤਾਂ ਭਾਜਪਾ ਨੂੰ ਇੰਨਾ ਜ਼ਿਆਦਾ ਫਿਕਰ ਮੁੱਖ ਮੰਤਰੀ Bhagwantmann ਦਾ ਕਿਉਂ ਹੈ? ਨਾ ਤਾਂ ਮੁੱਖ ਮੰਤਰੀ Bhagwantmann BJP ਦੇ ਨਾਲ ਨੇ ਅਤੇ ਨਾ ਹੀ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਕੋਈ ਇੰਨੀ ਜ਼ਿਆਦਾ ਨੇੜਤਾ ਹੈ। ਤਾਂ kejriwal ਦੀ ਕੁਰਸੀ ਹਥਿਆਉਣ ਨੂੰ ਲੈ ਕੇ ਇਹ ਭਵਿੱਖਬਾਣੀਆਂ ਜਿਵੇਂ ਸਿਰਸਾ ਕਰ ਰਹੇ ਨੇ, ਇਸ ਦੇ ਬਾਰੇ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦਿਓ। ਅਤੇ ਜਿਸ ਤਰੀਕੇ ਨਾਲ ਮਾਲਵਿੰਦਰ ਕੰਗ ਨੇ ਆਖਿਆ ਕਿ ਰੂਟੀਨ ਮੀਟਿੰਗਾਂ ਨੇ, ਪਹਿਲਾਂ ਵੀ ਬਹੁਤ ਵਾਰੀ ਮੀਟਿੰਗਾਂ ਹੋਈਆਂ ਨੇ, ਤਾਂ ਇਹ ਕੋਈ ਨਵੀਂ ਮੀਟਿੰਗ ਨਹੀਂ ਹੈ। ਪਾਰਟੀ ਹਾਰੀ ਹੈ, ਪਾਰਟੀ ਦੇ ਹਾਰ ਦੇ ਉੱਤੇ ਮੰਥਨ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ। ਇਸ ਨੂੰ ਹਊਆ ਭਾਰਤੀ ਜਨਤਾ ਪਾਰਟੀ ਜਾਣਬੁੱਝ ਕੇ ਬਣਾ ਰਹੀ ਹੈ। ਤਾਂ ਇਸ ਦੇ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।